ਉੱਨੀ ਸੌ ਸੰਤਾਲੀ ਦਾ ਵਾਕਿਆ ਆਪਣੇ ਪਿੰਡੇ ਤੇ ਹੰਢਾਇਆ। ਉੱਨੀ ਸੌ ਪੈਂਹਠ ਦੀ ਲੜਾਈ, ਕਿਉਂਕਿ ਮੈਂ ਛੇਹਰਟੇ ਵਿੱਚ ਰਹਿ ਰਿਹਾ, ਛੇਹਰਟੇ ਵਿੱਚ ਉਸ ਵੇਲੇ ਮੈਂ ਬਾਈ ਸਾਲ ਦਾ ਨੌਜਵਾਨ ਸੀ। ਸਾਡੇ ਘਰ ਵਿੱਚ ਹੀ ਸਾਡੇ ਬਾਬੇ ਦਾਦੀ ਨੂੰ ਚੁਬਾਰੇ 'ਚੋਂ ਸੁੱਟ ਕੇ ਥੱਲੇ ਮਾਰਤਾ ਗਲੀ ਔਰ ਸਾਡੇ ਘਰ ਨੂੰ ਅੱਗ ਲਾ ਕੇ ਤੇ ਉਹਨਾਂ ਨੇ ਲੁੱਟ ਪੁੱਟ ਲਿਆ। ਅਸੀਂ ਉੱਥੋਂ ਬਚ ਕੇ ਅਗਲੇ ਨਾਲ ਦੇ ਪਿੰਡ ਵਿੱਚ ਗਏ ਹਾਂ ਤੇ ਜਦੋਂ ਸਵੇਰੇ ਅਟਾਰੀ ਨੂੰ ਦੋ ਢਾਈ ਕਿਲੋਮੀਟਰ ਦਾ ਸਫ਼ਰ ਵੀ ਅਸੀਂ ਨਹੀਂ ਆਰਾਮ ਨਾਲ ਤੈਅ ਕਰ ਸਕੇ। ਮੇਰੀ ਮਦਰ ਦੱਸਦੀ, ਮੈਂ ਉਹਨੂੰ ਕਿਹਾ ਵੀ ਸਾਰੇ ਮਰ ਗਏ, ਮੈਨੂੰ ਮਾਰ ਦਿਓ, ਤੇ ਉਹ ਸਗੋਂ ਮੁਸਕੜੀਆਂ ਜਾਂ ਹੱਸਦੇ ਹੱਸਦੇ ਚਲੇ ਗਏ। ਇਹ ਸਾਰੇ ਪੰਜਾਬੀਆਂ ਦੀ ਕਹਾਣੀ, ਲੱਖਾਂ ਲੋਕ ਮਾਰੇ ਗਏ, ਭੈਣਾਂ ਵਿਧਵਾ ਹੋਈਆਂ, ਬੱਚੇ ਯਤੀਮ ਹੋਏ, ਘਰ ਬਾਰ ਉੱਜੜ ਗਿਆ। ਅੱਜ ਤੱਕ ਤੀਸਰੀ ਪੀੜ੍ਹੀ ਆਉਣ ਤੱਕ ਵੀ ਉਹ ਆਪਣੇ ਪੈਰਾਂ ਤੇ ਖੜੇ ਹੋ ਨਹੀਂ ਸਕੇ।
ਤੇ ਮਾਵਾਂ ਦੇ ਪੁੱਤ ਨਹੀਂ ਸਾਂਭੇ ਜਾਂਦੇ। ਲੋਕ ਉੱਥੇ ਚੀਕਾਂ ਮਾਰਦੇ, ਮੇਰਾ ਪਿਓ ਕਿੱਥੇ ਪਿਆ, ਮੇਰੀ ਮਾਂ ਕਿੱਥੇ ਪਈ, ਜਦ ਕਿ ਮੇਰੇ ਫਾਦਰ ਸਾਹਿਬ ਦੇ ਸਾਹਮਣੇ ਇਹਨਾਂ ਦੇ ਪਿਤਾ ਜੀ ਤੇ ਗੋਲੀਆਂ ਮਾਰੀਆਂ ਗਈਆਂ ਗਲ ਦੇ ਵਿੱਚ। ਇਹਨਾਂ ਨੂੰ ਇਹ ਨਹੀਂ ਪਤਾ ਵੀ ਮਤਲਬ ਕਿ ਮੇਰੇ ਦਾਦਾ ਜੀ ਕਿਸ ਤਰ੍ਹਾਂ, ਮੇਰੀ ਦਾਦੀ ਕਿਸ ਤਰ੍ਹਾਂ। ਅੱਜ ਤੀਕਰ ਇਹਨਾਂ ਨੂੰ ਆਪਣੇ ਮਤਲਬ ਕਿ ਮਾਂ ਪਿਓ ਦਾ ਪਿਆਰ ਨਹੀਂ ਮਿਲਿਆ। ਬਹੁਤ ਨੁਕਸਾਨ ਹੁੰਦਾ ਵਾ। ਜਿਨ੍ਹਾਂ ਨੇ ਜੰਗ ਦੇਖੀ ਆ ਨਾ, ਅੱਜ ਉਹਨਾਂ ਨੂੰ ਪੁੱਛ ਕੇ ਦੇਖੋ ਜੰਗ ਕੀ ਹੁੰਦੀ। ਉਹ ਅੱਜ ਵੀ ਕਹਿੰਦੇ ਆ ਵੀ ਜੰਗ ਨਹੀਂ ਹੋਣੀ ਚਾਹੀਦੀ।
ਵਿਨਾਸ਼ ਹੁੰਦਾ ਦੇਖਿਆ, ਜਾਨਾਂ ਜਾਂਦਿਆਂ ਦੇਖਿਆ, ਬੰਬਾਰਡਮੈਂਟ ਕਿਵੇਂ ਹੁੰਦੀ ਹੈ, ਕਿਵੇਂ ਜਿਹੇ ਹਾਲਾਤ ਹੁੰਦੇ ਆ। ਉਸ ਤੋਂ ਬਾਅਦ ਇਕਹੱਤਰ ਦੀ ਲੜਾਈ ਦੇਖੀ। ਬਦਕਿਸਮਤੀ ਇਹ ਹੈ ਕਿ ਅਸੀਂ ਪੰਜਾਬ ਦੇ ਲੋਕ ਹੀ ਇਸ ਦੇ ਸ਼ਿਕਾਰ ਹੋਏ, ਬਾਕੀ ਹਿੰਦੁਸਤਾਨ ਦੇ ਲੋਕਾਂ ਨੂੰ ਨਹੀਂ ਪਤਾ ਲੱਗਾ ਲੜਾਈ ਕੀ ਹੁੰਦੀ ਹੈ। ਉਹ ਲੜਾਈ ਇੰਨੀ ਭਿਆਨਕ ਹੁੰਦੀ ਹੈ ਵੀ ਤਿੰਨ ਪੀੜ੍ਹੀਆਂ ਤੀਕ ਉਹ ਜਿਹੜੀ ਨੁਕਸਾਨ ਹੋਇਆ ਹੁੰਦਾ, ਉਹਦੀ ਭਰਪਾਈ ਨਹੀਂ ਹੁੰਦੀ। ਪਰ ਮੈਨੂੰ ਇਹ ਨਹੀਂ ਪਤਾ ਵੀ ਆਪਣੇ ਬਚਪਨ ਦੇ ਵਿੱਚ ਜਿੱਦਾਂ ਮਾਂ ਪਿਓ ਰੀਝਾਂ ਨਾਲ ਬੱਚਿਆਂ ਨੂੰ ਪਾਲਦੇ, ਉਹ ਉਹ ਪਿਆਰ ਕੀ ਹੁੰਦਾ। ਇਸ ਕਰਕੇ ਲੜਾਈ ਮਾੜੀ ਜੇ, ਲੜਾਈ ਤੇ ਆਪ ਹੀ ਖੁਦ ਮਸਲਾ ਵਾ ਤੇ ਲੜਾਈ ਨਾਲ ਮਸਲਾ ਹੱਲ ਨਹੀਂ ਹੋ ਸਕਦਾ।
ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ, ਉਸ ਘਟਨਾ ਤੋਂ ਬਾਅਦ ਪੂਰਾ ਦੇਸ਼ ਜਿਹੜਾ ਸੀ ਉਹ ਰੋਸ ਦੇ ਵਿੱਚ ਦਿਖਾਈ ਦਿੱਤਾ ਤੇ ਉਸ ਤੋਂ ਬਾਅਦ ਜਿਹੜੀ ਮੰਗ ਹੈ ਉਹ ਭਾਰਤ ਸਰਕਾਰ ਤੋਂ ਜ਼ਰੂਰ ਕੀਤੀ ਗਈ ਕਿ ਦੇਸ਼ ਦਾ ਜਿਹੜਾ ਬਦਲਾ ਹੈ, ਜੋ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਹੈ, ਪਾਕਿਸਤਾਨ ਤੋਂ ਜ਼ਰੂਰ ਲਿਆ ਜਾਵੇ। ਉਸ ਤੋਂ ਬਾਅਦ ਇੱਕ ਜੰਗ ਦਾ ਮਾਹੌਲ ਹੈ ਜਿਹੜਾ ਉਹ ਜ਼ਰੂਰ ਬਣਦਾ ਹੋਇਆ ਦਿਖਾਈ ਦਿੱਤਾ, ਕਿਉਂਕਿ ਭਾਰਤ ਸਰਕਾਰ ਵੱਲੋਂ ਅੜਤਾਲੀ ਘੰਟਿਆਂ ਦਾ ਟਾਈਮ ਪਹਿਲਾਂ ਦਿੱਤਾ ਗਿਆ ਸੀ ਕਿ ਪੂਰੇ ਜੋ ਵੀ ਹਿੰਦੁਸਤਾਨ ਦੇ ਵਿੱਚ ਪਾਕਿਸਤਾਨੀ ਆਏ ਹੋਏ ਨੇ ਉਹ ਆਪਣੇ ਦੇਸ਼ ਨੂੰ ਮੂਵ ਕਰ ਜਾਣ। ਉਸ ਤੋਂ ਬਾਅਦ ਜਿਹੜੀ ਹਲਚਲ ਹੈ ਅਟਾਰੀ ਵਾਹਗਾ ਸਰਹੱਦ ਤੇ ਬੜੀ ਦਿਖਾਈ ਦਿੱਤੀ, ਮਗਰ ਉਸ ਤੋਂ ਬਾਅਦ ਜਿਹੜਾ ਜੰਗ ਦਾ ਮਾਹੌਲ ਬਣ ਰਿਹਾ, ਕੀ ਸਾਰੇ ਲੋਕ ਚਾਹੁੰਦੇ ਨੇ ਕਿ ਜੰਗ ਹੋਏ ਜਾਂ ਨਾ ਹੋਏ? ਕਿਉਂਕਿ ਅੱਜ ਅਸੀਂ ਉਹਨਾਂ ਲੋਕਾਂ ਨਾਲ ਗੱਲਬਾਤ ਕਰਨ ਲੱਗੇ ਹਾਂ ਜੋ ਕਿ ਜਿਨ੍ਹਾਂ ਨੇ ਜੰਗ ਦਾ ਸੰਤਾਪ ਹੈ ਜਿਹੜਾ ਆਪਣੇ ਪਿੰਡੇ ਤੇ ਝੱਲਿਆ। ਸਾਡੇ ਨਾਲ ਇਸ ਸਮੇਂ ਗਿਆਨੀ ਗੁਰਦੀਪ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਕਿ ਸੰਤਾਲੀ ਦਾ ਸੰਤਾਪ ਉਹਨਾਂ ਨੇ ਝੱਲਿਆ, ਇਕੱਤਰ ਦੀ ਜੰਗ ਦਾ ਸੰਤਾਪ ਉਹਨਾਂ ਨੇ ਝੱਲਿਆ, ਕਿ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ। ਸਰ, ਪਹਿਲਗਾਮ ਦੀ ਘਟਨਾ ਤੋਂ ਬਾਅਦ ਲੋਕ ਜੰਗ ਦੀ ਜਿਹੜੀ ਮੰਗ ਹੈ ਉਹ ਜ਼ਰੂਰ ਕਰ ਰਹੇ ਨੇ, ਮਗਰ ਤੁਸੀਂ ਸੰਤਾਪ ਹੈ ਜਿਹੜਾ ਜ਼ਰੂਰ ਝੱਲਿਆ ਉਹਨਾਂ ਜੰਗਾਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜੋ ਜੰਗ ਦੀ ਮੰਗ ਕਰ ਰਹੇ ਨੇ?
ਸਭ ਤੋਂ ਪਹਿਲਾਂ ਜੀ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਤੁਸੀਂ ਮੈਨੂੰ ਆਮ ਸਰੋਤਿਆਂ ਦੇ ਸਾਹਮਣੇ ਆਪਣੇ ਵਿਚਾਰ ਰੱਖਣ ਦਾ ਮੌਕਾ ਦੇ ਰਿਹਾ। ਦੂਸਰੀ ਗੱਲ, ਇਹਦੇ ਨਾਲ ਹੀ ਮੈਂ ਜਿਹੜੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਹੱਥੋਂ ਛੱਬੀ ਪਰਿਵਾਰਾਂ ਦੇ ਜੀਅ ਜਿਹੜੇ ਮਾਰੇ ਗਏ, ਉਹਨਾਂ ਨਾਲ ਹਮਦਰਦੀ ਦਾ ਪ੍ਰਗਟਾਵਾ ਵੀ ਕਰਦਾ ਹਾਂ ਔਰ ਇਸ ਗੱਲ ਦੀ ਨਿੰਦਾ ਕਰਦਾ ਹਾਂ।
ਸਰ, ਤੁਸੀਂ ਸੰਤਾਪ ਝੱਲਿਆ, ਤੁਹਾਡੇ ਪਰਿਵਾਰਿਕ ਜੀ ਕੌਣ ਕੌਣ, ਉਦੋਂ ਕਿਸ ਉਮਰ ਦੇ ਵਿੱਚ ਸੀ ਤੁਸੀਂ ਤੇ ਕਿਹੜੇ ਲੋਕ ਤੁਹਾਡੇ ਉਸ ਜੰਗ ਦੇ ਵਿੱਚ ਜਿਹੜੇ ਸ਼ਹੀਦ ਹੋਏ?
ਦੇਖੋ ਜੀ, ਉੱਨੀ ਸੌ ਸੰਤਾਲੀ ਦਾ ਵਾਕਿਆ ਆਪਣੇ ਪਿੰਡੇ ਤੇ ਹੰਢਾਇਆ। ਉੱਨੀ ਸੌ ਪੈਂਹਠ ਦੀ ਲੜਾਈ, ਕਿਉਂਕਿ ਮੈਂ ਛੇਹਰਟੇ ਵਿੱਚ ਰਹਿ ਰਿਹਾ, ਛੇਹਰਟੇ ਵਿੱਚ ਉਸ ਵੇਲੇ ਮੈਂ ਬਾਈ ਸਾਲ ਦਾ ਨੌਜਵਾਨ ਸੀ, ਉਹ ਵੀ ਮੈਂ ਆਪਣੀ ਅੱਖੀਂ ਦੇਖੇ, ਵਿਨਾਸ਼ ਹੁੰਦਾ ਦੇਖਿਆ, ਜਾਨਾਂ ਜਾਂਦੀਆਂ ਦੇਖਿਆ, ਬੰਬਾਰਡਮੈਂਟ ਕਿਵੇਂ ਹੁੰਦੀ ਹੈ, ਕਿਵੇਂ ਜਿਹੇ ਹਾਲਾਤ ਹੁੰਦੇ ਆ। ਉਸ ਤੋਂ ਬਾਅਦ ਇਕਹੱਤਰ ਦੀ ਲੜਾਈ ਵੀ ਦੇਖੀ। ਬਦਕਿਸਮਤੀ ਇਹ ਹੈ ਵੀ ਅਸੀਂ ਪੰਜਾਬ ਦੇ ਲੋਕ ਹੀ ਇਸ ਦੇ ਸ਼ਿਕਾਰ ਹੋਏ, ਬਾਕੀ ਹਿੰਦੁਸਤਾਨ ਦੇ ਲੋਕਾਂ ਨੂੰ ਨਹੀਂ ਪਤਾ ਲੱਗਾ ਲੜਾਈ ਕੀ ਹੁੰਦੀ ਹੈ। ਉਹ ਲੜਾਈ ਇੰਨੀ ਭਿਆਨਕ ਹੁੰਦੀ ਹੈ ਵੀ ਤਿੰਨ ਪੀੜ੍ਹੀਆਂ ਤੀਕ ਉਹ ਜਿਹੜੀ ਨੁਕਸਾਨ ਹੋਇਆ ਹੁੰਦਾ ਉਹਦੀ ਭਰਪਾਈ ਨਹੀਂ ਹੁੰਦੀ। ਤੁਸੀਂ ਸੰਤਾਲੀ ਦੇ ਬਾਰੇ ਦੀ ਗੱਲ ਕੀਤੀ, ਮੈਂ ਉਸ ਵੇਲੇ ਕਰੀਬ ਪੰਜ ਸਾਲ ਦਾ, ਮੇਰਾ ਉੱਨੀ ਸੌ ਤਰਤਾਲੀ ਦਾ ਬਰਥ ਹੈ ਤੇ ਅੱਜ ਵੀ ਪੰਜ ਮਈ ਹੋਈ ਹੈ, ਮੈਂ ਬਿਆਸੀ ਸਾਲ ਪੂਰੇ ਕਰ ਚੁੱਕਿਆ। ਤਾਂ ਮੈਨੂੰ ਨਹੀਂ ਪਤਾ ਵੀ ਕਿਵੇਂ ਫਾਦਰ ਹੁੰਦਾ, ਕਿਵੇਂ ਦਾਦਾ ਹੁੰਦਾ, ਕਿਵੇਂ ਦਾਦੀ ਹੁੰਦੀ ਹੈ, ਕਿਵੇਂ ਆਪਣਾ ਘਰ ਮਲਕੀਅਤ ਹੁੰਦੀ ਹੈ, ਮੈਨੂੰ ਕੁਛ ਪਤਾ ਨਹੀਂ ਹੈ। ਔਰ ਮੈਨੂੰ ਇਹ ਨਹੀਂ ਪਤਾ ਵੀ ਆਪਣਾ ਬਚਪਨ ਦੇ ਵਿੱਚ ਜਿੱਦਾਂ ਮਾਂ ਪਿਓ ਰੀਝਾਂ ਨਾਲ ਬੱਚਿਆਂ ਨੂੰ ਪਾਲਦੇ, ਉਹ ਉਹ ਪਿਆਰ ਕੀ ਹੁੰਦਾ। ਤਾਂ ਇਸ ਕਰਕੇ ਮੈਂ ਆਪਣੇ ਤਜਰਬੇ ਤੋਂ ਸਿੱਖਿਆ। ਬਹੁਤ ਸਾਰੇ ਲੋਕ ਜਿਹੜੇ ਦੂਸਰੇ ਤਜਰਬੇ ਤੋਂ ਸਿੱਖਦੇ ਉਹ ਸਿਆਣੇ ਹੁੰਦੇ, ਜਿਹੜੇ ਆਪਣਾ ਤਜਰਬਾ ਸਿੱਖਦੇ ਆ ਉਹ ਬੜੀ ਦੇਰ ਨਾਲ ਸਿੱਖਦੇ ਆ। ਪਰ ਮੈਂ ਅੱਜ ਦੇ ਦਿਨ ਤੇ ਜੋ ਹਾਲਾਤ ਪੈਦਾ ਕੀਤੇ ਜਾ ਰਹੇ ਆ, ਕੁਝ ਦੇਸ਼ ਦੁਨੀਆ ਦੀਆਂ ਤਾਕਤਾਂ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਆਪਸ ਵਿੱਚ ਮਿਲਵਰਤਨ 'ਚ ਦੇਖਣਾ ਨਹੀਂ ਚਾਹੁੰਦੀਆਂ। ਕਿਉਂ? ਕਿਉਂਕਿ ਇਸ ਵੇਲੇ ਜੋ ਦੁਨੀਆ ਦੇ ਹਾਲਾਤ ਹੈ, ਅਮਰੀਕਾ ਦੁਨੀਆ ਜਾਣਦੀ ਹੈ ਸਭ ਤੋਂ ਹਥਿਆਰ ਵੇਚਣ ਵਾਲਾ ਸਭ ਦਾ ਪ੍ਰਮੁੱਖ ਦੇਸ਼ ਹੈ ਔਰ ਦੁਨੀਆ ਦੇ ਦੇਸ਼ ਜਿਹੜੇ ਆ ਉਹ ਤਕਰੀਬਨ ਉੱਥੋਂ ਹਥਿਆਰ ਲੈਂਦੇ ਆ ਔਰ ਸਾਡਾ ਹਿੰਦੁਸਤਾਨ ਵੀ ਉਹਨਾਂ ਦੇਸ਼ਾਂ ਚੋਂ ਇੱਕ ਹੈ ਜਿਹੜੇ ਦੁਨੀਆ ਵਿੱਚ ਸਭ ਤੋਂ ਵੱਧ ਹਥਿਆਰ ਖਰੀਦਣ ਵਾਲੇ ਹੀ ਹੈ। ਸੰਤਾਲੀ ਦੀ ਗੱਲ ਮੈਂ ਬਾਅਦ ਚ ਕਰਦਾ, ਕਿਉਂਕਿ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਹਾਲਾਤ ਕਿਵੇਂ ਬਣੇ ਆ। ਉਹ ਇਹਦੇ ਵਿੱਚ ਅਜੇ ਥੋੜ੍ਹੇ ਦਿਨ ਹੀ ਹੋਏ ਨੇ, ਜਦੋਂ ਹਾਲਾਤ ਇੱਕ ਦੂਸਰੇ ਨੂੰ ਲੜਾਈ ਦੇ ਬਣਦੇ ਆ ਤਾਂ ਸਰਕਾਰਾਂ ਮਜਬੂਰਨ ਫਿਰ ਇੱਕ ਦੂਜੇ ਤੋਂ ਵੱਧ ਕੇ ਹਥਿਆਰ ਖਰੀਦਦੀਆਂ। ਸਾਡੇ ਦੇਸ਼ ਨੇ ਵੀ, ਪ੍ਰਧਾਨ ਮੰਤਰੀ ਸਾਹਿਬ ਗਏ ਸੀ, ਇਹਨਾਂ ਨੇ ਫਰਾਂਸ ਨਾਲ ਸਮਝੌਤਾ ਕਰਕੇ ਆਏ ਆ, ਸ਼ਾਇਦ ਚੌਂਹਠ ਹਜ਼ਾਰ ਕਰੋੜ ਰੁਪਏ ਦਾ ਸੌਦਾ ਕੀਤਾ, ਜਿਹੜਾ ਜਿਹੜੀ ਜਿਹੜੀ ਜਲ ਸੈਨਾ ਵਾਸਤੇ ਉਹਨਾਂ ਨੇ ਜਿਹੜੇ ਉਹਨਾਂ ਦਾ ਕੋਈ ਰਫੇਲ ਵਗੈਰਾ ਖਰੀਦਣੇ ਆ। ਇਸ ਇਸ ਤਰ੍ਹਾਂ ਹੀ ਉਹ ਜੇ ਜੇ ਆਪਾਂ ਗੱਲ ਕਰੀਏ ਵੀ ਸਾਡਾ ਖਰਚ ਕਿੰਨਾ ਵਾ, ਮੈਂ ਜੋ ਇੱਕ ਜਗ੍ਹਾ ਤੇ ਪੜ੍ਹਿਆ ਸੀ ਵੀ ਛਿਆਸੀ ਅਰਬ ਤੇ ਦਸ ਕਰੋੜ ਡਾਲਰ ਸਾਡਾ ਮਿਲਟਰੀ ਦਾ ਖਰਚਾ ਹੈ, ਜਿਹੜਾ ਕਿ ਦੁਨੀਆ ਦੇ ਸਾਡਾ ਪੰਜਵਾਂ, ਜੇ ਗਿਣਤੀ ਕਰੀਏ ਤੇ ਪੰਜਵਾਂ ਬਣਦਾ ਵੱਧ ਜਿਹੜਾ ਵਾ। ਤੇ ਜੇ ਪਾਕਿਸਤਾਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਸ਼ਾਇਦ ਅੱਠ ਕਰੋੜ ਤੇ ਦਸ ਨਾ ਅੱਠ ਅਰਬ ਤੇ ਦਸ ਕਰੋੜ, ਐਗਜ਼ੈਕਟ ਫਿਗਰ ਹੋ ਸਕਦਾ ਥੋੜ੍ਹੇ ਬਾਲੇ ਵੱਧ ਘੱਟ ਹੋਣ, ਪਰ ਇਹ ਉਹ ਦੁਨੀਆ ਦੇ ਉਨੱਤੀਵਾਂ ਦੇਸ਼ ਬਣਦਾ ਹਥਿਆਰ ਖਰੀਦਣ ਵਾਲਾ। ਤੇ ਮੈਂ ਕਹਿੰਦਾ ਵੀ ਜਿਹੜੇ ਹਥਿਆਰ ਹੈ ਉਹ ਕਾਹਦੇ ਵਾਸਤੇ ਹੈ? ਅਗਰ ਹਥਿਆਰ ਨਾਲ ਆਪਾਂ ਦੁਨੀਆ ਨੂੰ, ਦੇਸ਼ਾਂ ਨੂੰ ਜੇ ਤੀਸਰੀ ਲੜਾਈ ਲੜਾਂਗੇ ਤੇ ਅਸੀਂ ਬਚਾਂਗੇ ਕੋਈ ਨਹੀਂ। ਪਰ ਇਤਿਹਾਸ ਗਵਾਹ ਵਾ, ਜੇ ਦੇਸ਼ ਨੇ ਤਰੱਕੀ ਕਰਨੀ ਹੋਵੇ ਤਾਂ ਉਹ ਹਮੇਸ਼ਾ ਸ਼ਾਂਤੀ ਸਦਭਾਵਨਾ ਦੇ ਮਾਹੌਲ ਵਿੱਚ ਹੀ, ਜਿਨ੍ਹਾਂ ਦੇਸ਼ਾਂ ਨੇ ਤਰੱਕੀ ਕੀਤੀ ਉਹ ਇਸ ਮਾਹੌਲ ਵਿੱਚ ਹੀ ਕੀਤੀ। ਤੇ ਅੱਜ ਜੋ ਹਾਲਾਤ ਬਣ ਰਹੇ ਆ ਬੜੇ ਨਿਰਾਸ਼ਾਜਨਕ ਹੈ। ਦੁਨੀਆ ਨੂੰ ਤੀਸਰੇ ਯੁੱਧ ਦਾ ਵੀ ਖਤਰਾ ਹੋ ਸਕਦਾ। ਬਹੁਤ ਸਾਲਾਂ ਤੋਂ ਬਾਅਦ, ਕਿੰਨੇ ਹਜ਼ਾਰਾਂ ਸਾਲਾਂ ਤੋਂ ਬਾਅਦ ਜੋ ਅੱਜ ਦੀ ਮਨੁੱਖ ਦੀ ਮਨੁੱਖਾਂ ਦੀ ਸਭਿਅਤਾ ਵਾ ਇਹ ਔਰ ਵਿਕਾਸ ਹੈ, ਇਹ ਸਾਰਾ ਤੀਸਰੀ ਜਿਹੜੀ ਵਿਸ਼ਵ ਜੰਗ ਹੋਈ ਤੇ ਸਾਰਾ ਨਸ਼ਟ ਫਿਰ ਏ ਬੀ ਸੀ ਤੋਂ ਸ਼ੁਰੂ ਹੋਇਆ।
ਸਰ, ਜੰਗ ਦੀ ਗੱਲ ਹੋ ਰਹੀ ਹੈ, ਮਗਰ ਤੁਸੀਂ ਜੰਗ ਦਾ ਜਿਹੜਾ ਸੰਤਾਪ ਆ ਉਹ ਜ਼ਰੂਰ ਝੱਲਿਆ। ਤੁਸੀਂ ਕਹਿ ਰਹੇ ਹੋ ਕਿ ਮੈਂ ਪਿਤਾ ਨੂੰ ਨਹੀਂ ਦੇਖਿਆ, ਆਪਣੇ ਦਾਦਾ ਜੀ ਨੂੰ ਨਹੀਂ ਦੇਖਿਆ, ਮਗਰ ਉਹਨਾਂ ਦੀਆਂ ਯਾਦਾਂ ਜ਼ਰੂਰ ਦੇਖ ਪਾ ਰਿਹਾ। ਇਹ ਯਾਦਾਂ ਬਾਰੇ ਥੋੜਾ ਸਾਂਝਾ ਕਰੋ।
ਯਾਦਾਂ ਇਸ ਤਰ੍ਹਾਂ ਦੀ ਯਾਦਾਂ ਤੇ ਦਿਲ ਵਿੱਚ ਰਹਿੰਦੀਆਂ, ਔਰ ਯਾਦਾਂ ਕੀ ਹੈ, ਆਪਣੇ ਜਨਮ ਭੂਮੀ ਦੀ ਤੜਪ ਵੀ ਹਮੇਸ਼ਾ ਰਹਿੰਦੀ ਹੈ। ਉਹ ਇੱਕ ਕਿਤਾਬ ਕਿ ਬੀਬੀ ਇਕਬਾਲ ਕੌਰ ਜਿਹੜੀ ਯੂਨੀਵਰਸਿਟੀ, ਗੁਰੂ ਨਾਨਕ ਯੂਨੀਵਰਸਿਟੀ ਵਿੱਚ ਪੰਜਾਬੀ ਅਧਿਐਨ ਦੇ ਮੁਖੀ ਸੀ, ਉਹਨਾਂ ਛਾਪੀ, ਉਹਦੇ ਵਿੱਚ ਮੈਂ ਆਰਟੀਕਲ ਇੱਕ ਲਿਖ ਕੇ ਭੇਜਿਆ ਸੀ ਤਾਂਘ ਜਨਮ ਭੂਮੀ ਦੀ ਵਿੱਚ। ਤਾਂ ਅੱਜ ਵੀ ਮੇਰੀ ਤਾਂਘ ਹੈ ਕੋਈ ਆਪਣਾ ਪਿੰਡ ਜਾ ਕੇ ਦੇਖੀਏ। ਇਹ ਤਾਂ ਹੀ ਦੇਖ ਸਕਦੇ ਜੇ ਮਾਹੌਲ ਵਧੀਆ ਹੋਵੇ। ਲੜਾਈ ਦੇ ਮਾਹੌਲ ਵਿੱਚ ਤੇ ਮੇਰੇ ਵਰਗੇ ਅਨੇਕਾਂ ਲੋਕ ਜਿਹੜੇ ਉੱਧਰੋਂ ਆਏ ਹੋਏ ਨੇ ਅੱਜ ਵੀ ਚਾਹੁੰਦੇ ਯਾਰ ਆਪਣੀ ਪਿਤ ਪਿੱਤਰ ਭੂਮੀ ਤੇ ਵੇਖ ਕੇ ਆਈਏ। ਜਿਹੜੇ ਕੋਈ ਜਾਂਦੇ ਆ ਤੇ ਉੱਥੋਂ ਮਿੱਟੀ ਚੁੱਕ ਕੇ ਲਿਆਉਂਦੇ ਆ। ਇਹ ਕਿੰਨੀ ਤੜਪ ਅੱਜ ਵੀ ਮੌਜੂਦ ਹੈ। ਲੜਾਈ ਨਾਲ ਤੇ ਹੋਰ ਕਟਾਸ਼ ਵਧੇਗਾ। ਤਾਂ ਮੈਂ ਸਮਝਦਾ ਇਹ ਗੱਲ ਠੀਕ ਨਹੀਂ ਹੈ।
ਅਸੀਂ ਮੇਰਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਾਡਾ ਜਿਹੜੀ ਪਾਕਿਸਤਾਨ ਦੇ ਵਿੱਚ ਮੇਰਾ ਪਿੰਡ ਤਖੀਪੁਰ ਛਾਪਾ, ਛਾਪਾ ਖਾਸ ਸੀ ਔਰ ਉਹ ਨਰਵਰ ਪਿੰਡ ਦੇ ਨਜ਼ਦੀਕ ਹੈ। ਜੱਲੋ ਮੋੜ ਤੋਂ ਸਾਡੇ ਪਿੰਡ ਨੂੰ ਸੜਕ ਜਾਂਦੀ ਸੀ। ਉਹ ਸੜਕ ਦਾ ਨਾਂ ਮੈਨੂੰ ਹੁਣ ਯਾਦ ਆਉਂਦਾ ਤੇ ਮੈਂ ਦੱਸ ਦਿੰਦਾ, ਤੇ ਨਾਂ ਭੁੱਲ ਗਿਆ। ਤੇ ਉਹ ਉਹ ਉਹਦੇ ਵਿੱਚ ਮਤਲਬ ਕਿ ਸਾਡੇ ਘਰ ਵਿੱਚ ਸਾਡੇ ਬਾਬੇ ਦਾਦੀ ਨੂੰ ਚੁਬਾਰੇ 'ਚੋਂ ਸੁੱਟ ਕੇ ਥੱਲੇ ਮਾਰਤਾ ਗਲੀ 'ਚ ਔਰ ਸਾਡੇ ਘਰ ਨੂੰ ਅੱਗ ਲਾ ਕੇ ਤੇ ਉਹਨਾਂ ਨੇ ਲੁੱਟ ਪੁੱਟ ਲਿਆ। ਅਸੀਂ ਉੱਥੋਂ ਬਚ ਕੇ ਅਗਲੇ ਨਾਲ ਦੇ ਪਿੰਡ ਵਿੱਚ ਗਏ ਹਾਂ ਤੇ ਜਦੋਂ ਸਵੇਰੇ ਅਟਾਰੀ ਨੂੰ ਦੋ ਢਾਈ ਕਿਲੋਮੀਟਰ ਦਾ ਸਫ਼ਰ ਵੀ ਅਸੀਂ ਨਹੀਂ ਆਰਾਮ ਨਾਲ ਤੈਅ ਕਰ ਸਕੇ। ਅੱਗੋਂ ਬਲੋਚ ਮਿਲਟਰੀ ਪਈ, ਉਹਨਾਂ ਉਹ ਸਟੇਨ ਗਨਾਂ ਨਾਲ ਛਾਣਾ ਮਾਰਿਆ। ਫਿਰ ਜਿਹੜੇ ਬਚ ਗਏ, ਕਿਉਂਕਿ ਮੇਰੇ ਫਾਦਰ ਲਾਭ ਸਿੰਘ ਉਹਨਾਂ ਦਾ ਨਾਂ ਸੀ, ਉਹ ਬੜੇ ਜਵਾਨ ਸੀਗੇ, ਉਹ ਉੱਦਾਂ ਛਾਣੇ ਨਾਲ ਨਹੀਂ ਮਰੇ, ਉਹਨਾਂ ਆ ਕੇ ਗੋਲੀ ਮਾਰ ਕੇ ਮਾਰਿਆ। ਮੇਰੀ ਮਦਰ ਦੱਸਦੀ ਹੈ, ਮੈਂ ਉਹਨਾਂ ਨੂੰ ਕਿਹਾ ਵੀ ਸਾਰੇ ਮਰ ਗਏ, ਮੈਨੂੰ ਹੀ ਮਾਰ ਦਿਓ, ਤੇ ਉਹ ਸਗੋਂ ਮੁਸ਼ਕੜੀਆਂ ਜਾਂ ਹੱਸਦੇ ਹੱਸਦੇ ਚਲੇ ਗਏ। ਇਹ ਹਾਲਾਤ ਮੈਂ ਕਿਹਾ ਦੁਨੀਆ ਨੂੰ ਮੈਂ ਦੱਸਣਾ ਚਾਹੁੰਦਾ, ਜਿੰਨਾ ਲੋਕਾਂ ਦੇ ਨਿਰਾ ਸਾਡੀ ਕਹਾਣੀ ਨਹੀਂ ਹੈ, ਇਹ ਸਾਰੇ ਪੰਜਾਬੀਆਂ ਦੀ ਕਹਾਣੀ। ਲੱਖਾਂ ਲੋਕ ਮਾਰੇ ਗਏ, ਭੈਣਾਂ ਵਿਧਵਾ ਹੋਈਆਂ, ਬੱਚੇ ਯਤੀਮ ਹੋਏ, ਘਰ ਬਾਰ ਉੱਜੜ ਗਿਆ। ਅੱਜ ਤੱਕ ਤੀਸਰੀ ਪੀੜ੍ਹੀ ਆਉਣ ਤੱਕ ਵੀ ਉਹ ਆਪਣੇ ਪੈਰਾਂ ਤੇ ਖੜੇ ਹੋ ਨਹੀਂ ਸਕੇ। ਇਸ ਕਰਕੇ ਲੜਾਈ ਮਾੜੀ ਜੇ, ਲੜਾਈ ਤੇ ਆਪ ਹੀ ਖੁਦ ਮਸਲਾ ਵਾ ਤੇ ਲੜਾਈ ਨਾਲ ਮਸਲਾ ਹੱਲ ਨਹੀਂ ਹੋ ਸਕਦਾ। ਜਿੰਨਾ ਦੇਸ਼ਾਂ ਨੇ ਤਰੱਕੀ ਕੀਤੀ ਆ ਉਹ ਅਮਨ ਸ਼ਾਂਤੀ ਦੇ ਮਾਹੌਲ ਵਿੱਚ, ਔਰ ਖਾਸ ਕਰਕੇ ਸਾਡਾ ਪੰਜਾਬ, ਚਾਹੇ ਇੱਧਰ ਦਾ ਪੰਜਾਬ ਤੇ ਸਾਂਝਾ ਪੰਜਾਬ ਜਿਹੜਾ ਸੀ, ਇਹ ਗੁਰੂ ਨਾਨਕ ਸਾਹਿਬ ਤੇ ਬਾਬਾ ਫਰੀਦ ਦੀ ਧਰਤੀ ਹੈ, ਜਿਨ੍ਹਾਂ ਨੇ ਹਮੇਸ਼ਾ ਸਰਬੱਤ ਦੇ ਭਲੇ ਦੀ ਔਰ ਸਦਭਾਵਨਾ ਨਾਲ ਯਕਜਹਿਤੀ ਨਾਲ ਰਹਿਣ ਦਾ ਉਪਦੇਸ਼ ਦਿੱਤਾ। ਤੇ ਅੱਜ ਵੀ ਪੰਜਾਬੀ, ਵੈਸੇ ਮੈਂ ਸਮਝਦਾ ਉਹਨਾਂ ਦੀ ਰੂਹ ਅੱਜ ਵੀ ਉਹੀ ਹੈ। ਜੇ ਕਿਤੇ ਮੈਂ ਕਈ ਵਾਰੀ ਸੁਣਦਾ ਪੜ੍ਹਦਾ ਵੀ ਹਾਂ ਵੀ ਕੈਨੇਡਾ, ਅਮਰੀਕਾ ਜਾਂ ਹੋਰ ਦੂਸਰੇ ਦੇਸ਼ਾਂ ਜਿਹੜੇ ਪੰਜਾਬੀ ਆ, ਇੱਕ ਦੂਸਰੇ ਨੂੰ ਗਲਵੱਕੜੀਆਂ ਪਾ ਕੇ ਅੱਜ ਵੀ ਮਿਲਦੇ ਆ ਬਗੈਰ ਕਿਸੇ ਭਿੰਨ ਭੇਦ ਦੇ ਵੀ ਉਹ ਪਾਕਿਸਤਾਨ ਦੇ ਪੰਜਾਬੀ ਆ ਕਿ ਹਿੰਦੁਸਤਾਨ ਦੇ ਪੰਜਾਬੀ ਆ।
ਗਿਆਨੀ ਗੁਰਦੀਪ ਸਿੰਘ ਹੁਣਾਂ ਦੇ ਬੇਟਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਪਿਤਾ ਜੀ ਦੀ ਤੁਹਾਡੇ ਦੇ ਗੱਲ ਸੁਣ ਰਹੇ ਹਾਂ ਕਿ ਪਿਤਾ ਨੂੰ ਨਹੀਂ ਦੇਖਿਆ, ਦਾਦਾ ਜੀ ਨੂੰ ਨਹੀਂ ਦੇਖਿਆ, ਇਹ ਦੁੱਖ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਦੇਖੋ ਜੀ, ਇਸ ਤਰ੍ਹਾਂ ਵਾ ਵੀ ਇਸ ਜਦੋਂ ਆਪਾਂ ਜੰਗ ਦਾ ਅੱਜ ਮਾਹੌਲ ਪਤਾ ਲੱਗਦਾ ਪਿਆ ਵੀ ਜੰਗ ਵਾਸਤੇ ਰੌਲਾ ਪੈ ਰਿਹਾ, ਜਿਹੜੇ ਲੋਕਾਂ ਨੇ ਦੇਖੀ ਨਹੀਂ ਜੰਗ, ਜਿਸ ਤਰ੍ਹਾਂ ਅਸੀਂ ਆ, ਸਾਡੇ ਵਰਗੀ ਪੀੜ੍ਹੀ ਨੇ, ਉਹ ਅਸੀਂ ਕਹਿੰਦੇ ਵੀ ਜੰਗ ਹੋਣੀ ਚਾਹੀਦੀ ਆ। ਜਦ ਕਿ ਸਾਡੇ ਦਾਦੀ ਜੀ, ਫਾਦਰ ਸਾਹਿਬ ਜਦੋਂ ਗੱਲ ਦੱਸਦੇ ਆ ਵੀ ਜੰਗ ਦੇ ਵਿੱਚ ਮਤਲਬ ਕਿ ਨਾ ਕੋਈ ਇੰਨਾ ਨੁਕਸਾਨ ਹੁੰਦਾ ਵਾ ਵੀ ਦੱਸ ਨਹੀਂ ਸਕਦੇ, ਮਾਵਾਂ ਦੇ ਪੁੱਤ ਨਹੀਂ ਸਾਂਭੇ ਜਾਂਦੇ, ਲੋਕ ਉੱਥੇ ਚੀਕਾਂ ਮਾਰਦੇ, ਮੇਰਾ ਪਿਓ ਕਿੱਥੇ ਪਿਆ, ਮੇਰੀ ਮਾਂ ਕਿੱਥੇ ਪਈ, ਜਦ ਕਿ ਮੇਰੇ ਫਾਦਰ ਸਾਹਿਬ ਦੇ ਸਾਹਮਣੇ ਇਹਨਾਂ ਦੇ ਪਿਤਾ ਜੀ ਦੇ ਗੋਲੀਆਂ ਮਾਰੀਆਂ ਗਈਆਂ ਗਲ ਦੇ ਵਿੱਚ। ਇਹਨਾਂ ਨੂੰ ਇਹ ਨਹੀਂ ਪਤਾ ਵੀ ਮਤਲਬ ਕਿ ਮੇਰੇ ਦਾਦਾ ਜੀ ਕਿਸ ਤਰ੍ਹਾਂ, ਮੇਰੀ ਦਾਦੀ ਕਿਸ ਤਰ੍ਹਾਂ। ਅੱਜ ਤੀਕਰ ਇਹਨਾਂ ਨੂੰ ਆਪਣੇ ਮਤਲਬ ਕਿ ਮਾਂ ਪਿਓ ਦਾ ਪਿਆਰ ਨਹੀਂ ਮਿਲਿਆ। ਮੈਂ ਕਹਿੰਦਾ ਇਹੋ ਜਿਹੇ ਅਨੇਕ ਅਨੇਕਾਂ ਲੋਕ ਨੇ ਜਿਨ੍ਹਾਂ ਨੂੰ ਮਤਲਬ ਕਿ ਇਸ ਤਰ੍ਹਾਂ ਦੇ ਮਤਲਬ ਕਿ ਹੰਝੂਆਂ ਦੇ ਨਾਲ ਅੱਜ ਵੀ ਉਹ ਮਤਲਬ ਕਿ ਰੋ ਰਹੇ ਆ। ਤੇ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਜੰਗ ਵਾਸਤੇ ਨਾ, ਅਮਨ ਵਾਸਤੇ ਗੱਲ ਕਰੋ, ਅਮਨ ਦਾ ਹੋਕਾ ਦਿਓ। ਬਹੁਤ ਨੁਕਸਾਨ ਹੁੰਦਾ ਵਾ। ਜਿਨ੍ਹਾਂ ਨੇ ਜੰਗ ਦੇਖੀ ਆ ਨਾ, ਅੱਜ ਉਹਨਾਂ ਨੂੰ ਪੁੱਛ ਕੇ ਦੇਖੋ ਜੰਗ ਕੀ ਹੁੰਦੀ। ਉਹ ਅੱਜ ਵੀ ਕਹਿੰਦੇ ਆ ਵੀ ਜੰਗ ਨਹੀਂ ਹੋਣੀ ਚਾਹੀਦੀ, ਪਰ ਜਿਹੜੀ ਨਵੀਂ ਪੀੜ੍ਹੀ ਆ ਉਹਨਾਂ ਨੇ ਦੇਖਿਆ ਕੁਛ ਨਹੀਂ, ਉਹ ਕਹਿੰਦੇ ਜੰਗ ਹੋਣੀ ਚਾਹੀਦੀ ਆ। ਤੇ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਵੀ ਇੱਕ ਟੇਬਲ ਤੇ ਬੈਠ ਕੇ ਜੰਗ ਦਾ ਹੱਲ ਹੋ ਸਕਦਾ ਵਾ। ਕਿਹੜਾ ਹੱਲ ਆ ਜਿਹੜਾ ਟੇਬਲ ਤੇ ਬੈਠ ਕੇ ਨਹੀਂ ਹੋ ਸਕਦਾ? ਇਹ ਜ਼ਰੂਰ ਆ ਵੀ ਅੱਜ ਛੱਬੀ ਲੋਕ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਮਾਰੇ ਗਏ, ਉਹ ਕਿਉਂ ਮਾਰੇ ਗਏ? ਉੱਥੋਂ ਦੀ ਸਰਕਾਰ ਫੇਲਰ ਸੀ। ਇਸ ਕਰਕੇ ਵੀ ਉੱਥੇ ਮਤਲਬ ਕਿ ਸਰਕਾਰ ਨੂੰ ਚਾਹੀਦਾ ਸੀ ਵੀ ਜਦੋਂ ਮਤਲਬ ਕਿ ਸੈਲਾਨੀ ਉੱਥੇ ਮਤਲਬ ਕਿ ਘੁੰਮਣ ਫਿਰਨ ਵਾਸਤੇ ਗਏ ਗਏ ਸਰਕਾਰ ਦਾ ਚਾਹੀਦਾ ਸੀ ਵੀ ਉਹਨਾਂ ਦੀ ਸਿਕਿਉਰਿਟੀ ਕਰਨੀ। ਜਦ ਉਹ ਸਰਕਾਰ, ਜਿਹੜੀ ਵੀ ਸਰਕਾਰ, ਉਹ ਫੇਲਰ ਸੀ, ਉਹਨਾਂ ਕਰਕੇ ਇਹ ਜਿਹੜਾ ਅੱਜ ਮਤਲਬ ਕਿ ਲੋਕਾਂ ਨੂੰ ਜੰਗ ਵਾਸਤੇ ਮਾਹੌਲ ਬਣਾ ਦਿੱਤਾ ਉਹਨਾਂ ਨੇ। ਇਹ ਮੈਂ ਉਸ ਗੱਲ ਦੀ ਨਿੰਦਿਆ ਕਰਦਾ ਵਾਂ ਵੀ ਮਤਲਬ ਕਿ ਜੰਗ ਨਹੀਂ ਹੋਣੀ ਚਾਹੀਦੀ, ਅਮਨ ਹੋਮ ਹੋਣਾ ਚਾਹੀਦਾ ਵਾ। ਜਿਹੜੀ ਉਹ ਸਰਕਾਰ ਨੇ, ਮੈਂ ਨਿਊਜ਼ ਦੇਖ ਰਿਹਾ ਸੀ, ਉੱਥੋਂ ਦੀ ਸਰਕਾਰ ਨੇ ਕਿਹਾ ਵੀ ਦਸ ਲੱਖ ਰੁਪਈਆ ਅਸੀਂ ਜਿਹੜੇ ਮਰੇ ਨੂੰ ਦਿਆਂਗੇ। ਜਦ ਮੈਂ ਮੰਗ ਕਰਦਾ ਵੀ ਇੱਕ ਇੱਕ ਕਰੋੜ ਰੁਪਈਆ ਚਾਹੀਦਾ, ਉਹਨਾਂ ਦਾ ਕੀ ਕਸੂਰ ਸੀ ਜਿਹੜੇ ਘੁੰਮਣ ਵਾਸਤੇ ਗਏ? ਜਦ ਕਿ ਸਰਕਾਰ ਏਜੰਸੀਆਂ ਫੇਲ ਹੋਈਆਂ, ਉਹਨਾਂ ਕਰਕੇ ਉਹਨਾਂ ਨੂੰ ਅੱਜ ਇਸ ਦੁਨੀਆ ਤੋਂ ਜਾਣਾ ਪਿਆ।
ਜੀ ਬਿਲਕੁਲ, ਇਹ ਅੱਖਾਂ ਜ਼ਰੂਰ ਦੱਸ ਰਹੀਆਂ ਨੇ ਕਿ ਜੰਗ ਨਹੀਂ ਹੋਣੀ ਚਾਹੀਦੀ। ਪੂਰਾ ਦੇਸ਼ ਚਾਹੇ ਕਹਿ ਰਿਹਾ ਕਿ ਜੰਗ ਹੋਵੇ, ਮਗਰ ਕਈ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਨੇ ਸੰਤਾਪ ਝੱਲਿਆ, ਉਹ ਸੰਤਾਲੀ ਦੀ ਜੰਗ ਹੋ ਜੇ ਜਾਂ ਇਕਹੱਤਰ ਦੀ ਜੰਗ ਹੋ ਜੇ, ਉਹਨਾਂ ਜੰਗਾਂ ਦਾ ਜਿਹੜਾ ਸੰਤਾਪ ਝੱਲਿਆ ਉਹ ਜ਼ਰੂਰ ਝਲਕਦਾ ਹੋਇਆ ਅੱਖਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ। ਤੇ ਕਈਆਂ ਦੀ ਮੰਗ ਜ਼ਰੂਰ ਹੈ ਕਿ ਪਾਕਿਸਤਾਨ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ, ਮਗਰ ਕਈ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਨੇ ਜੰਗ ਦੇਖੀ ਹੈ, ਉਹ ਕਹਿੰਦੇ ਨੇ ਕਿ ਜਿਹੜਾ ਅਮਨ ਸ਼ਾਂਤੀ ਦੇ ਨਾਲ ਟੇਬਲ ਟਾਕ ਹੈ ਜਿਹੜੀ ਹੋਣੀ ਚਾਹੀਦੀ ਹੈ ਤਾਂ ਜੋ ਜੰਗ ਨਾ ਹੋ ਸਕੇ, ਕਿਉਂਕਿ ਜੰਗ ਦੇ ਵਿੱਚ ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ, ਮਾਵਾਂ ਕੋਲੋਂ ਪੁੱਤ ਨਹੀਂ ਸਾਂਭੇ ਜਾਂਦੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.